ਜਿੰਦਾਬਾਦ ਆਟੋ ਯੂਨੀਅਨ ਜਿੰਦਾਬਾਦ ਆਟਾ ਇਕਾ ਜਿੰਦਾਬਾਦ ਆਟੋ ਯੂਨੀਅਨ ਸਾਰਿਆਂ ਦੇ ਦਖਲਅੰਦਾਜ਼ੀ ਨਾਲ ਹੋਇਆ ਖਤਮ ਦੱਸ ਦਈਏ ਕਿ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ 에ਅਰਪੋਰਟ ਤੇ ਅੱਜ ਆਟੋ ਯੂਨੀਅਨ ਵਾਲੇ ਇਕੱਠੇ ਹੋਏ ਅਤੇ ਆਟੋ ਯੂਨੀਅਨ ਵਾਲਿਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਦਾ ਮੁੱਦਾ ਇਹ ਸੀ ਕਿ ਦੋ ਟਾਈਆਂ ਮਹੀਨਿਆਂ ਤੋਂ ਘਟੋ ਘਟ ਦਾ ਅੰਦਰ ਐਂਟਰੀ ਬੰਦ ਕੀਤੀ ਹੋਈ ਸੀ ਏ 에어ਪੋਰਟ ਤੇ ਸਾਡਾ ਆਟੋ ਨਹੀਂ ਜਾਣ ਦਿੱਤਾ ਜਾਂਦਾ ਸੀ ਤੇ ਨਵਿੱਤ ਨਵੇਂ ਬਹਾਨੇ ਆ ਰਹੇ ਸਨ ਕਿਸੇ ਨੇ ਬੰਦ ਕੀਤਾ ਕਦੇ ਕਿਸੇ ਨੇ ਬੰਦ ਕੀਤਾ 2 ਮਹੀਨਿਆਂ ਤੋਂ ਅਸੀਂ ਬੜੇ ਪਰੇਸ਼ਾਨ ਹਾਂ ਤੇ ਅਜਹਾਰ ਕੇ ਕੁਝ ਤਜਵੀਆ ਕਰਕੇ ਅਸੀਂ ਨਹੀਂ ਪਾ ਰਹੇ ਪਹਿਲਾਂ ਵੀ ਟਾਈਮ ਲਿਆ ਸੀ ਤੇ ਅੱਜ ਅਸੀਂ ਸਾਰੇ 에어ਪੋਰਟ ਤੇ ਇਕੱਠੇ ਹੋਏ ਹਾਂ ਤੇ ਇਕੱਟੇ ਹੋ ਕੇ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤੇ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਆਟੋ ਹੈ ਉਹ ਵੈਲਕਮ ਗੇਟ ਤੱਕ ਜਾਏਗਾ ਵੈਲਕਮ ਗੇਟ ਤੱਕ ਜਾਏਗਾ ਉੱਥੇ ਲਾ ਕੇ ਸਵਾਰੀ ਵਾਪਸ ਆ ਜਾਵੇਗਾ ਆਪਣੀ ਰੋਜ਼ੀ ਰੋਟੀ ਕਮਾਣੀ ਇਹ ਤੋਂ ਰਿਪੀਟ ਤੇ ਆਪਣੀ ਰੋਜ਼ੀ ਰੋਟੀ ਕਮਾਣ ਇਹ ਤੋਂ ਤਾਂ ਹੋਰ ਕੋਈ ਹੋ ਨਹੀਂ ਸਕਦਾ ਮੇਨ ਤੋਂ ਅੰਦਰ ਵੈਲਕਮ ਗੇਟ ਦੇ ਉੱਤੇ ਤੱਕ ਲਾ ਕੇ ਵਾਪਸ ਆਉਣ ਨਾਲ ਆਟੋ ਨਾ ਖਿਲਾਰੇ ਸਾਰੇ ਆਟੋ ਹੱਥ ਜੋੜ ਕੇ ਬੇਨਤੀ ਰੋੜ ਤੇ ਕੋਈ ਆਟਰ ਨਾ ਖਿਲਾਰੇ ਇੱਥੇ ਇਸ ਤੋਂ ਇਲਾਵਾ ਇਸ ਮਾਮਲੇ ਚੋਰ ਕੀ ਕਿਆ ਤੁਸੀਂ ਵੀ ਸੁਣੋ ਮੇਰਾ ਨਾਮ ਜੀ ਲਾਡੀ ਪ੍ਰਧਾਨ ਹੈ ਜੀ ਅੱਜ ਦਾ ਮੁੱਦਾ ਇਹ ਹੈ ਕਿ 2 ਢਾਈਆਂ ਸਾਲ ਮਹੀਨਿਆਂ ਤੋਂ ਘੱਟੋ ਘਾਟੇ ਆਟੋ ਦਾ ਅੰਦਰ ਐਂਟਰੀ ਬੰਦ ਕੀਤੀ ਹੋਈ ਸੀ ਕਿਹੜੀ ਜਗ੍ਹਾ ਤੇ 에어ਪੋਰਟ ਤੇ ਜੀ 에어ਪੋਰਟ ਤੇ ਸਾਡਾ ਆਟੋ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਨਵੇਂ ਤੋਂ ਨਵੇਂ ਬਹਾਨੇ ਆ ਰਹੇ ਕਦੀ ਕਿਸ ਨੇ ਬੰਦ ਕੀਤਾ ਕਦੀ ਕਿਸ ਨੇ ਬੰਦ ਕੀਤਾ 2 ਮਹੀਨਾ ਤੋਂ ਅਸੀਂ ਬੜੇ ਪਰੇਸ਼ਾਨ ਸਾਂ ਤੇ ਅੱਜ ਹਰ ਕੇ ਕੁਝ ਆਪਣੇ ਰਜਿਮਿਆਂ ਕਰਕੇ ਵੀ ਅਹੀਂ ਆ ਨਹੀਂ ਪਾਰੇ ਪਹਿਲਾਂ ਵੀ ਟਾਈਮ ਲਿਆ ਸੀਗਾ ਤਾਂ ਅੱਜ ਅਸੀਂ ਸਾਰੇ 에어ਪੋਰਟ ਦੇ ਇਕੱਠੇ ਹੋਏ ਆ ਇਕੱਠੇ ਹੋ ਕੇ ਪ੍ਰਸ਼ਾਸਨ ਨਾਲ ਗੱਲ ਕੀਤੀ ਆ ਤੇ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਆਟੋ ਆ ਉਹ ਵੈਲਕਮ ਗੇਟ ਤੱਕ ਜਾਏਗਾ ਵੈਲਕਮ ਗੇਟ ਤੱਕ ਜਾਏਗਾ ਉੱਥੇ ਲਾ ਕੇ ਸਵਾਰੀ ਵਾਪਸ ਆ ਜੇ ਤੇ ਆਪਣੀ ਰੋਜੀ ਰੋਟੀ ਕਮਾਉਣ ਇਹ ਤੋਂ ਤਾਂ ਹੋਰ ਕੀ ਹੋ ਸਕਦਾ ਮੇਨ ਤੋਂ ਅੰਦਰ ਵੈਲਕਮ ਗੇਟ ਤੇ ਉੱਥੇ ਲਾ ਕੇ ਵਾਪਸ ਆ ਜਾਣ ਰੋਡ ਤੇ ਆਟੋ ਨਾਲ ਖਲਾਰੇ ਸਾਰੇ ਆਟੋ ਨਾਲ ਹੱਥ ਜੋੜ ਕੇ ਬੇਨਤੀ ਕਰ ਰੋਡ ਤੇ ਕੋਈ ਆਟੋ ਨਾਲ ਖਲਾਰੇ ਉੱਥੇ ਲਾ ਕੇ ਸਵਾਰੀ ਆਪਣਾ ਵਾਪਸ ਆ ਜਾਣ ਹੋਰ ਦੱਸੋ ਜੀ ਅਸੀਂ ਕੀ ਅਫਸਰਾਂ ਨੇ ਕੀ ਆਸ਼ਵਾਸਨ ਕੀ ਦਵਾਇਆ ਤੁਹਾਨੂੰ ਅਫਸਰਾਂ ਨੇ ਕਹਿਤਾ ਜੀ ਉਹ ਤੁਹਾਡੇ ਕੋਲ ਤੁਹਾਨੂੰ ਦਿੱਕਤ ਨਹੀਂ ਹੋਇਆ ਕਿ ਵੈਲਕਮ ਗੇਟ ਤੱਕ ਵੀ ਆਪਣੀ ਸਵਾਰੀ ਲਾਓ ਆ ਕੇ ਨੋ ਪ੍ਰੋਬਲਮ ਸੋ ਤੋਂ ਪਹਿਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਤੀਰਥ ਸਿੰਘ ਕੁਹਾਲੀ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਨਾਲ ਪੰਜਾਬ ਰਾਜ ਜਥੇਬੰਦੀ ਦਾ ਪ੍ਰਧਾਨ ਅੱਜ ਸ਼੍ਰੀ ਗੁਰੂ ਰਾਮਦਾਸ 에어ਪੋਰਟ ਰਾਜਾ ਸਾਸੀ ਤੇ ਆਏ ਆ ਤੇ 에어ਪੋਰਟ ਰਾਜਾ ਸਾਸੀ ਦੇ ACP ਸਾਹਿਬ ਤੇ STO ਸਾਹਿਬ ਤੇ ਅਧਿਕਾਰੀਆਂ ਦੇ ਨਾਲ ਸਾਡੀ ਜਿਹੜੀ ਅੱਜ ਮੀਟਿੰਗ ਹੋਈ ਹੈ ਪਿਛਲੇ ਲੰਮੇ ਸਮੇਂ ਤੋਂ ਸਾਡੇ ਜਿਹੜੇ ਆਟੋ ਵਾਲੇ ਵੀਰ ਐ ਉਹ ਜੋ ਸਵਾਰੀ ਲੈ ਕੇ ਆਉਂਦੇ ਸੀ ਤੇ ਆ ਜਿੱਥੇ ਹੁਣ ਅਸੀਂ ਖੜੇ ਆ ਬਾਹਰ ਮੇਨ ਰੋਡ ਤੇ ਇੱਥੇ ਹੀ ਸਾਡੀ ਜਿਹੜੀ ਸਵਾਰੀ ਆਟੋ ਵਾਲੇ ਦੀ ਉਤਾਰ ਦਿੱਤੀ ਜਾਂਦੀ ਸੀ ਤੇ ਆਟੋ ਵਾਲੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਤੇ ਅੱਜ ਜੱਥੇਬੰਦੀ ਦੇ ਸਾਰੇ ਹੀ ਜ਼ਿਲ੍ਹਾ ਅੰਮ੍ਰਿਤਸਰ ਦੇ ਆਲੇ-ਦੁਆਲੇ ਤੋਂ ਜੁਮੇਵਾਰ ਸਾਥੀ ਜਿਹੜੇ ਇਕੱਤਰ ਹੋ ਕੇ ਜੱਥੇਬੰਦੀਆਂ ਦਾ ਵਿਚਾਰ ਕਰਕੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰ ਲਿਆ ਜੀ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਰੇ ਗਰੀਬ ਲੋਕਾਂ ਦੀ ਰੋਟੀ ਰੋਜੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਨੂੰ ਇਹ ਪ੍ਰਵਾਨਗੀ ਦੇ ਦਿੱਤੀ ਹੈ ਕਿ ਸਾਡੇ ਜਿਹੜੇ ਜਿੰਨੇ ਵੀ ਆਟੋ ਵਾਲੇ ਵੀਰ ਐ ਉਹ ਸਵਾਰੀ ਲੈ ਕੇ ਆਉਣਗੇ ਵੈਲਕਮ ਗੇਟ ਤੇ ਜਾ ਕੇ ਸਵਾਰੀ ਉਤਾਰ ਦੇਣਗੇ ਤੇ ਜਿਹੜੇ ਮੇਰੇ ਵੀਰ 에어ਪੋਰਟ ਤੋਂ ਸਵਾਰੀ ਲੈ ਕੇ ਜਾਂਦੇ ਸੀ ਜਿਹੜੇ ਲੰਮੇ ਸਮੇਂ ਤੋਂ ਇੱਥੋਂ ਆਟੋ ਚਲਾ ਕੇ ਆਪਣਾ ਪਰਿਵਾਰ ਪਾਲਦੇ ਸੀ ਉਹਨਾਂ ਨੂੰ ਪੂਰਨ ਤੌਰ ਤੇ ਬਾਹਰ ਕੱਢ ਦਿੱਤਾ ਗਿਆ ਸੀ ਅੱਜ ਬੜੀ ਵੱਡੀ ਖੁਸ਼ੀ ਹੋਈ ਐ ਮੈਂ ਆਟੋ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈ ਦਿਨਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਫੇਰ ਆਟੋ ਵਾਲੇ ਜਿਹੜੇ ਅੰਦਰ ਜਾ ਕੇ ਵੈਲਕਮ ਗੇਟ ਤੇ ਆਟੋ ਲਹਣਗੇ ਉਥੋਂ ਹੀ ਆਪਣੀ ਰੋਟੀ ਰੋਜੀ ਕਮਾਉਣਗੇ ਉਹਨਾਂ ਨੂੰ ਕਿਸੇ ਨੂੰ ਵੀ ਬਾਹਰ ਨਹੀਂ ਕੱਢਿਆ ਜਾਊਗਾ ਉਹ ਉਥੋਂ ਆਪਣੇ ਆਟੋ ਲਾਉਣਗੇ ਤੇ ਉਥੋਂ ਹੀ ਆਪਣੀ ਜਿਹੜੀ ਸਵਾਰੀ ਲੈ ਕੇ ਬਾਹਰ ਵਾਪਸ ਆਉਣਗੇ ਇਹਦੇ ਨਾਲ ਦੀ ਨਾਲ ਮੈਂ ਪੂਰੀ ਅੰਮ੍ਰਿਤਸਰ ਦੇ ਆਟੋ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਵੀਰੋ ਟ੍ਰੈਫਿਕ ਦੇ ਨਿਯਮਾਂ ਨੂੰ ਧਿਆਨ ਚ ਰੱਖਦੇ ਹੋਇਆ ਕੋਈ ਵੀ ਸੱਜਣ ਜਿਹੜਾ ਉਹ ਸੜਕ ਤੇ ਰੋਡ ਤੇ ਟ੍ਰੈਫਿਕ ਨੂੰ ਪਰੇਸ਼ਾਨ ਨਾ ਕਰੇ ਪ੍ਰਸ਼ਾਸਨ ਨੂੰ ਪਰੇਸ਼ਾਨ ਨਾ ਕਰੇ ਤਾਂ ਕਿ ਪ੍ਰਸ਼ਾਸਨ ਨੂੰ ਮਜਬੂਰੀ ਵਸ ਸਾਡੇ ਆਟੋ ਵਾਲੇ ਤੇ ਕੋਈ ਕਾਰਵਾਈ ਕਰਨ ਲਈ ਮਜਬੂਰ ਨਾ ਹੋਣਾ ਪਵੇ ਆਪਾਂ ਟ੍ਰੈਫਿਕ ਦੇ ਨਿਯਮਾਂ ਨੂੰ ਧਿਆਨ ਚ ਰੱਖਦੇ ਹੋਏ ਆਪਣੀਆਂ ਗੱਡੀਆਂ ਜਿਹੜੀਆਂ ਚਲਾਈਏ ਆਪਣੀ ਰੋਟੀ ਰੋਜੀ ਕਮਾਈਏ ਤੇ ਆਟੋ ਵਾਲੇ ਵੀਰਾਂ ਨੂੰ ਜਿਹੜੀ ਬੇਨਤੀ ਹੈ ਉਹ ਇਹੀ ਬੇਨਤੀ ਹੈ ਵੀ ਲੰਬੇ ਸਮੇਂ ਤੋਂ ਜਿਹੜੀ ਸਾਡੀ ਮੁਸ਼ਕਲ ਸੀ ਸਾਡੇ ਆਟੋ ਵਾਲੇ ਵੀਰ ਜਿਹੜੇ ਆ ਉਹ ਮੁਸ਼ਕਲ ਦਾ ਸਾਹਮਣਾ ਕਰਦੇ ਸੀ ਅੱਜ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ ਸਾਰੇ ਆਟੋ ਵਾਲਿਆਂ ਨੂੰ ਸਾਰੇ ਆਟੋ ਵਾਲੇ ਪਰਿਵਾਰਾਂ ਨੂੰ ਜੱਥੇਬੰਦੀ ਵੱਲੋਂ ਲੱਖ ਲੱਖ ਵਧਾਈ ਬੋਲੇ ਇਸਾਨਾ ਜੀ ਆਕਾਰ ਬੋਲੇ ਇਸਾਨਾ ਜੀ ਆਕਾਰ ਅਟੋ ਜੁਨੀ ਦੇ ਪ੍ਰਧਾਨ ਕੀਰ ਸਿੰਘ ਇਹ ਆਏ ਇਹਨਾਂ ਨੇ ਆ ਕੇ ਦੱਸਿਆ ਕਿ ਜਿਹੜਾ ਸਾਨੂੰ ਜਿਹੜਾ 에어ਪੋਰਟੋਂ ਵਾਰੀ ਆਉਂਦੀ ਹੈ ਉਹ ਜਿਹੜਾ ਕੀ ਪੁਆਇੰਟ ਦੇ ਉੱਤੇ ਸਾਨੂੰ ਕਾਪਨਾ ਪੈਂਦਾ ਜਿਹੜੀ 에어ਪੋਰਟ ਅਥਾਰਟੀ ਹੈ ਉਹਨਾਂ ਨੇ ਜਿਹੜਾ ਉਹਨਾਂ ਦੀ ਜੁਬੇਕ ਜੈਕਸ਼ਨ ਹੈਗੀ ਹੈ ਉਹ ਉਹਨਾਂ ਨੇ ਇਤਰਾਜ਼ ਕੀਤਾ ਸੀ ਕਿ ਜਿਹੜੇ ਆਟੋ ਵਾਲੇ ਇੱਥੇ ਆਣ ਕੇ ਟ੍ਰੈਫਿਕ ਜਾਮ ਕਰਦੇ ਆਟੋ ਲਗਾ ਦਿੰਦੇ ਆ ਚੌਂਕ ਦੇ ਵਿੱਚ ਇਸ ਕਰਕੇ ਸਿਕਾ ਤੇ ਹੁਣ ਜਿਹੜਾ ਇਹਨਾਂ ਦੀ ਸਮੱਸਿਆ ਵੀ ਅਸੀਂ ਸਮਝੀ ਹੈ ਜਿਹੜੀ 에어ਪੋਰਟ ਅਥਾਰਟੀ ਨਾਲ ਵੀ ਗੱਲ ਕਰਕੇ ਜਿਹੜਾ ਹੈਗਾ ਸਵਾਰੀ ਵੀ ਪਰੇਸ਼ਾਨ ਹੁੰਦੀ ਹੈ ਤੇ ਉਸ ਕਰਕੇ ਜਿਹੜਾ ਅਸੀਂ ਇਹਨਾਂ ਨੂੰ ਕਿਹਾ ਕਿ ਅਥਾਰਟੀਜ਼ ਦੇ ਨਾਲ ਗੱਲ ਕਰਕੇ ਜਿਹੜਾ ਆਟੋ ਵਾਲੇ ਜਿਹੜੀ ਸਵਾਰੀ ਲੈ ਕੇ ਆਉਣਗੇ ਉਹ ਜਿਹੜਾ ਵੈਲਕਮ ਗੇਟ ਹੈ ਉੱਥੇ ਤੱਕ ਲਿਆ ਕੇ ਉਹ ਤੇ ਉੱਥੋਂ ਵਾਪਸ ਚੱਲ ਜਾਣਗੇ ਔਰ ਜਿਹੜਾ ਤਾਂ ਕੋ ਪਾਰਕ ਨਹੀਂ ਕਰਨਗੇ ਤੇ ਜਿਹੜੀ ਵੀ ਕੋਈ ਸਵਾਰੀ ਹੈਗੀ ਜੇ ਜਾਣਾ ਚਾਹੁੰਦਾ ਤਾਂ ਉੱਥੇ ਉਸੇ ਟਾਈਮ ਜਿਹੜਾ ਸਵਾਰੀ ਵਿੱਚ ਲੈ ਸਕਦੇ ਇਹ ਤੇਹੀ ਨਾਲੀ ਸਮੱਸਿਆ ਹੀ ਉਹਨਾਂ ਦਾ ਅਸੀਂ ਰਹਿਗਾ 음반 팔렸다.